ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਖੱਟੜ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ W T O ਮੁਰਦਾਬਾਦ!
ਜਿੰਦਾਬਾਦ! ਜਿੰਦਾਬਾਦ!
W T O W T O ਕੇਂਦਰ ਸਰਕਾਰ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ।
ਮੁਰਦਾਬਾਦ! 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 ਜਿੰਦਾਬਾਦ!
ਮੇਰਾ ਨਾਮ Avtar Singh, block general secretary, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਦੀ ਕੀ ਰਣਨੀਤੀ ਹੈ?
ਅੱਜ ਦੀ ਸਾਡੀ ਜਿਹੜੀ ਰਣਨੀਤੀ ਹੈ, ਉਹ ਸਾਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ W T O ਦਾ ਸਖਤ ਤਰ੍ਹਾਂ ਵਿਰੋਧ ਕਰਨ ਲਈ ਕੀਤੀ ਗਈ ਹੈ ਕਿ ਸੜਕਾਂ ਦੇ ਲਵੇ ਨਾਲ ਕਿਨਾਰਿਆਂ 'ਤੇ ਟਰੈਕਟਰ ਖੜ੍ਹਾ ਕੇ ਟ੍ਰੈਫਿਕ ਚੱਲਦੀ ਰਹੇ। ਅਤੇ ਅੱਜ W T O ਦੀ ਅਬੂ ਧਾਬੀ ਦੇ ਵਿੱਚ ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ ਦਾ ਅਸੀਂ ਜ਼ਬਰਦਸਤ ਵਿਰੋਧ ਕਰ ਰਹੇ ਹਾਂ ਕਿ ਭਾਰਤ ਨੂੰ W T O ਦੇ ਵਿੱਚੋਂ ਵਾਪਸ ਆਉਣਾ ਚਾਹੀਦਾ।
ਸੋ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਸਰਕਾਰ ਜਿਹੜੀ ਹੈਗੀ, ਇੱਕ ਲੱਗਦਾ ਹੈ ਕਿ ਟੇਬਲ ਟਾਕ ਦੇ ਨਾਲ ਕਿਸਾਨਾਂ ਦਾ ਮੁੱਦਾ ਹੱਲ ਹੋਣਾ ਚਾਹੀਦਾ, ਕਿਉਂਕਿ ਜਿਹੜਾ ਨੁਕਸਾਨ ਹੈ ਉਹ ਦੋਨੋਂ ਪਾਸੇ ਹੋ ਰਿਹਾ, ਚਾਹੇ ਆਪਾਂ ਵਪਾਰ ਦਾ ਗੱਲ ਕਰ ਲਈਏ, ਚਾਹੇ ਕਿਸਾਨੀ ਦਾ ਗੱਲ ਕਰ ਲਈਏ, ਕਿਉਂਕਿ ਜਿਹੜੇ ਉੱਤੇ ਸ਼ਹਾਦਤ ਹੋ ਰਹੀ ਹੈ ਲਗਾਤਾਰ ਕਿਸਾਨਾਂ ਦੀ।
ਅਸੀਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਜੀ ਵੀ ਸਰਕਾਰ ਟੇਬਲ 'ਤੇ ਆ ਕੇ ਕਿਸਾਨਾਂ ਦੇ ਮਸਲੇ ਨੂੰ ਸੁਲਝਾਵੇ, ਕਿਉਂਕਿ ਜਦੋਂ ਦੋਨੇ ਧਿਰਾਂ ਮੈਦਾਨ ਦੇ ਵਿੱਚ ਨੇ ਤਾਂ ਦੋਨਾਂ ਦਾ ਨੁਕਸਾਨ ਹੋ ਰਿਹਾ ਹੈ। ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਵੀ ਨਾ ਹੋਵੇ, ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ, ਕਿਉਂਕਿ ਇਹ ਕਿਸਾਨਾਂ ਦੇ ਮਸਲੇ ਇਹ ਇਕੱਲੇ ਸਾਡੇ ਪੰਜਾਬ ਦੇ ਕਿਸਾਨਾਂ ਦੇ ਮਸਲੇ ਨਹੀਂ, ਸਾਰੇ ਭਾਰਤ ਦੇ ਨੇ, ਬਲਕਿ ਸਾਰੀ ਦੁਨੀਆ ਦੇ ਕਿਸਾਨ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਜਿਹੜੀ ਕਿਸਾਨੀ ਕਿੱਤਾ ਉਹ ਘਾਟੇ ਵੱਲ ਜਾ ਰਿਹਾ ਹੈ ਤੇ ਕਿਸਾਨ ਖੁਦਕੁਸ਼ੀਆਂ ਵੱਲ ਵੱਧ ਰਹੇ ਹੈ।
ਕਿੰਨੀਆਂ ਜਥੇਬੰਦੀਆਂ ਅੱਜ ਹਿੱਸਾ ਲੈ ਰਹੀਆਂ?
ਅੱਜ ਸੰਯੁਕਤ ਕਿਸਾਨ ਮੋਰਚਾ ਸਾਰਾ ਜੀ ਜਿਹੜਾ ਭਾਰਤ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਹਿੱਸਾ ਲਿਆ ਜਾ ਰਿਹਾ ਜੀ।
ਠੀਕ।
ਮੇਰਾ ਨਾਮ ਸਰਜੀਤ ਸਿੰਘ ਲਚਕਾਣੀ, ਪ੍ਰਧਾਨ ਬਲਾਕ ਪਟਿਆਲਾ ਟੂ, ਕਿਸਾਨ ਯੂਨੀਅਨ ਏਕਤਾ ਡਕੌਂਦਾ।
ਕੀ ਰਣਨੀਤੀ ਹੈ ਅੱਜ ਦੀ?
ਹਾਂਜੀ,
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੈ ਜਿਹੜਾ ਟਰੈਕਟਰ
ਕੀ ਰਣਨੀਤੀ ਹੈ ਅੱਜ?
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੈ, ਇਹ ਊਂ ਤਾਂ ਖਾਸ ਕਰਕੇ ਤਾਂ W T O ਦੇ ਖਿਲਾਫ ਹੈ, ਪਰ ਜਿਹੜਾ ਹੁਣ ਸਰਕਾਰ ਹੈ, ਜਿਹੜੀ ਮੋਦੀ ਸਰਕਾਰ ਹੈ, ਕਿਸਾਨਾਂ ਵਾਸਤੇ ਜਿਹੜੇ ਆਪਣੇ ਸਾਡੇ ਬਰਾਬਰ ਦੇ ਭਾਈ ਉੱਥੇ ਦਿੱਲੀ ਨੂੰ ਜਾ ਰਹੇ ਸੀ, ਉਹਨਾਂ 'ਤੇ ਉਹਨਾਂ ਨੇ ਅੰਨ੍ਹੇਵਾਹ ਤਸ਼ੱਦਦ ਕੀਤਾ ਹੈ।
ਖੜਾਏ ਨੇ ਜੀ।
ਉਹਨਾਂ ਦੇ ਵਿੱਚ ਸਾਡੇ ਕੁਛ ਨੌਜਵਾਨ ਸ਼ਹੀਦ ਵੀ ਹੋ ਗਏ ਨੇ। ਉਸ ਸ਼ਹੀਦ ਦੇ ਰੋਸ ਵਜੋਂ ਅਸੀਂ ਅੱਜ ਮੇਨ ਮੇਨ ਸੜਕਾਂ 'ਤੇ ਵੀ ਇੱਕ ਪਾਸੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਟਰੈਕਟਰ ਮਾਰਚ ਕੀਤਾ, ਰੋਸ ਵਜੋਂ ਰੋਸ ਰੋਸ ਪ੍ਰਦਰਸ਼ਨ ਕੀਤਾ, ਇਸ ਵਜ੍ਹਾ 'ਤੇ ਹੀ ਵੀ ਇਹਨਾਂ ਨੇ ਸਾਡੇ ਪੰਜਾਬ ਨੂੰ ਲਾ ਲਓ, ਕਿਸਾਨਾਂ ਨੂੰ ਲਾ ਲਓ, ਇੱਕ ਇਹ ਆਤੰਕਵਾਦੀ ਮਹਿਸੂਸ ਕਰ ਰਹੇ ਨੇ ਵੀ ਜਿਵੇਂ ਕੋਈ ਜ਼ਿਆਦਾ ਕ੍ਰਾਈਮ ਕ੍ਰਾਈਮ ਕਰ ਇੱਕ ਕਿਸਾਨ ਜਿਹੜਾ ਹੈ ਇਹ ਸਾਰੇ ਦੇਸ਼ ਦਾ ਢਿੱਡ ਭਰ ਰਿਹਾ, ਉਹਨੂੰ ਇਹ ਸਾਰੀ ਗਲਤ ਨਿਗਾਹ ਨਾਲ, ਇੱਕ ਜਿਵੇਂ ਕੋਈ ਕ੍ਰਿਮੀਨਲ ਹੁੰਦਾ, ਉਸ ਵਜ੍ਹਾ ਨਾਲ ਦੇਖ ਰਹੇ ਨੇ। ਇਸ ਕਰਕੇ ਜਿਹੜਾ ਸਾਡੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਰੋਸ ਵਜੋਂ ਵੀ ਜਿਹੜੀ ਸਰਕਾਰ ਖੱਟਰ ਸਰਕਾਰ ਲਾ ਲਾ, ਭਾਜਪਾ ਸਰਕਾਰ ਲਾ ਲਾ, ਵੀ ਸਾਡਾ ਸਾਨੂੰ ਉੱਥੇ ਇੰਨਾ ਤਸ਼ੱਦਦ ਕਰ ਰਹੀ ਹੈ, ਉਹਦੇ ਰੋਸ ਵਜੋਂ ਅਸੀਂ ਅੱਜ ਟਰੈਕਟਰ ਮਾਰਚ ਕੀਤਾ, ਟਰੈਕਟਰ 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 ਮਾਰਚ ਕੀਤਾ।
ਹੂੰ
ਪਹਿਲਾਂ ਪਹਿਲਾਂ ਪੁਤਲੇ ਵੀ ਫੂਕੇ ਨੇ, ਉਹੀ ਆ ਪੁਤਲੇ ਪੁਤਲੇ ਹਾਂਜੀ, ਪੁਤਲੇ ਅਸੀਂ ਇੱਕ ਖੱਟਰ ਦਾ, ਇੱਕ ਉਹਨਾਂ ਦੇ ਗ੍ਰਹਿ ਮੰਤਰੀ ਦਾ।
ਜੀ। ਪੁਤਲੇ ਕਿਸ ਚੀਜ਼ ਦੇ, ਕਿਹਨਾਂ ਦੇ ਪੁਤਲੇ ਕਿੱਥੇ? ਕਿਸ ਤਰ੍ਹਾਂ ਦੇਖਦੇ ਹੋ ਕਿ ਅਗਲੀ ਰਣਨੀਤੀ ਕੀ ਰਹੂਗੀ? ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ, ਸੋ ਅ, ਕਿਸ ਅਗਲੀ ਰਣਨੀਤੀ ਕੀ ਰਹੂਗੀ?
ਅਗਲੀ ਰਣਨੀਤੀ ਦੇਖੋ, ਗੱਲ ਸੁਣੋ, ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਇੱਕ ਨੇ।
ਹੂੰ
ਰਣਨੀਤੀ ਜਿਵੇਂ ਆਗੂ ਅੱਗੇ ਤੋਂ ਅੱਗੇ ਬਹੁਤ ਬੜੀ ਪਲੇਨ ਨਾਲ, ਬੜੀ ਸੂਝ-ਬੂਝ ਨਾਲ ਕੰਮ ਕਰਨਗੇ, ਉਸ ਤਰ੍ਹਾਂ ਰਣਨੀਤੀ ਆਊਗੀ। ਸਾਡੀ ਹਾਈ ਕਮਾਨ ਵਗੈਰਾ ਸਾਰੇ ਰਲ ਮਿਲ ਕੇ ਬੈਠਕ ਹੁੰਦੀ ਹੈ, ਬੈਠਕ ਹੋਏ ਤੋਂ ਬਾਅਦ ਰਣਨੀਤੀ ਲਿਖੀ ਜਾਂਦੀ ਹੈ।
ਠੀਕ।